ਮੈਂ ਯੋਗੇਸ਼ ਗੋਇਲ, ਫੂਡ ਸੇਫਟੀ ਅਫਸਰ, Ludhiana.
ਯੋਗੇਸ਼ ਜੀ, ਇਹ ਪੂਰਾ ਮਾਮਲਾ ਕੀ ਹੈ?
ਅੱਜ ਸਾਨੂੰ ਜਿਹੜੀ ਸੂਚਨਾ ਮਿਲੀ ਸੀ ਕਿ ਕੋਲਡ ਸਟੋਰ ਦੇ ਵਿੱਚ ਜਿਹੜੀ ਹੈਗੀ ਮਠਾਈ ਸਟੋਰ ਹੈਗੀ ਹੈ, ਅਸੀਂ ਸਿਹਤ ਵਿਭਾਗ ਵੱਲੋਂ ਜਿਹੜੀ ਇੱਥੇ ਛਾਪੇਮਾਰੀ ਕੀਤੀ ਗਈ। ਮੌਕੇ ਤੇ ਜਿਹੜਾ 160 ਕਿਲੋ ਦੇ ਕਰੀਬ ਜਿਹੜੇ ਪੁਰਾਣੀ ਮਿਠਾਈ ਪਾਈ ਗਈ ਹੈ। ਮੌਕੇ ਤੇ ਟੀਮ ਵੱਲੋਂ ਜਿਹੜੇ ਹੈਗੇ ਦੋ ਸੈਂਪਲ ਲਿੱਤੇ ਗਏ ਹਨ ਤੇ ਜਿਹੜੀ ਮਿਠਾਈ ਖਰਾਬ ਪਾਈ ਗਈ ਸੀ, ਉਹ ਮੌਕੇ ਤੇ ਡਿਸਟਰੋਏ, ਖੱਡਾ ਪੁੱਟ ਕੇ ਜਿਹੜੀ ਹੈਗੀ ਹੈ ਮੌਕੇ ਤੇ ਡਿਸਟਰੋਏ ਕਰ ਦਿੱਤੀ ਗਈ ਹੈ।
ਅੱਛਾ, ਹੈਲਥ ਡਿਪਾਰਟਮੈਂਟ ਨੂੰ ਕਿਵੇਂ ਪਤਾ ਲੱਗਿਆ ਇਹ ਸਾਰੀ ਜਾਣਕਾਰੀ ਦਾ? ਇੱਦਾਂ ਦੇ ਹੋਰ ਵੀ ਕੋਲਡ ਸਟੋਰ ਹੋਣਗੇ ਜਿੱਥੇ ਐਡੀ ਐਡੀ ਪੁਰਾਣੀ ਮਠਿਆਈ ਦੀਵਾਲੀ ਦੇ ਤਿਉਹਾਰ ਤੋਂ ਪਹਿਲੇ?
ਰੈਗੂਲਰ ਇਹ ਜਿਹੜੀ ਹੈਗੀ ਚੈਕਿੰਗ ਹੁੰਦੀ ਹੈਗੀ ਹੈ। ਦੀਵਾਲੀ ਦੇ ਫੈਸਟੀਵਲ ਸੀਜ਼ਨ ਦੇ ਵਿੱਚ ਜਿਹੜੀ ਕੰਜ਼ੰਪਸ਼ਨ ਵੱਧ ਜਾਂਦੀ ਹੈ, ਪ੍ਰੋਡਕਸ਼ਨ ਵੱਧ ਜਾਂਦੀ ਹੈਗੀ ਹੈ, ਤੇ ਹੋਰ ਵੀ ਕੋਲਡ ਸਟੋਰ ਦੀ ਜਿਹੜੀ ਚੈਕਿੰਗ ਹੈ ਜਾਰੀ ਹੈ।
ਅੱਛਾ, ਇਹ ਮਿੱਟੀ ਦੇ ਵਿੱਚ ਦਬਾਈ ਜਾ ਰਹੀ ਹੈ ਤਾਂ ਕਿ ਕਿਸੇ ਦੇ ਹੱਥ ਨਾ ਆਵੇ, ਹੈ ਨਾ?
ਹਾਂ, ਬਿਲਕੁਲ। ਇਹ ਜਿਹੜੀ non fit for human consumption ਸੀਗੀ, ਜਿਹੜਾ ਹੈਗਾ ਕਿ ਇਹ ਪ੍ਰੋਪਰ ਜਿਹੜਾ ਡਿਸਟਰੋਏ ਪ੍ਰੋਸੀਜਰ ਉਹ ਅਡਾਪਟ ਕੀਤਾ ਗਿਆ।
ਇੱਕ ਵਾਰੀ ਹੋਰ ਦੱਸਣਾ ਵੀ ਕਿੰਨੇ ਕੁਇੰਟਲ ਹੈ ਟੋਟਲ?
160 kg ਹੈ ਸਵੀਟਸ।
ਜਿਹਦੇ ਵਿੱਚ ਰਸਗੁੱਲੇ, ਬਰਫੀ?
ਰਸਗੁੱਲੇ, ਬਰਫੀ।
ਮੇਰਾ ਨਾਮ ਰਮੇਸ਼ ਬਾਂਗੜ ਹੈ, ਮੈਂ ਐਕਟਿਵ ਐਂਟੀ ਕਰਪਸ਼ਨ ਗਰੁੱਪ ਦਾ ਪ੍ਰੈਜ਼ੀਡੈਂਟ ਹਾਂ, ਕਿਉਂਕਿ ਅਸੀਂ ਪਿਛਲੇ ਕਾਫੀ ਸਮੇਂ ਦੇ ਉੱਤੋਂ ਕਰਪਸ਼ਨ ਦੇ ਖਿਲਾਫ ਔਰ ਮਿਲਾਵਟਖੋਰੀ ਦੇ ਖਿਲਾਫ ਜਿਹੜੀ ਆਵਾਜ਼ ਚੱਕਦੇ ਆ ਰਹੇ ਹਾਂ। ਕੱਲ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿਸਾਨ ਕੋਲਡ ਸਟੋਰ ਜੋ ਜਲੰਧਰ ਬਾਈਪਾਸ ਦੇ ਕੋਲ ਹੈ, ਤੇ ਮੈਂ ਉਹ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਸਿਵਲ ਸਰਜਨ ਮੈਮ ਨਾਲ ਸਾਂਝੀ ਕੀਤੀ, ਉਹਨਾਂ ਨੇ ਹੈਲਥ ਮਿਨਿਸਟਰ ਸਾਹਿਬ ਨਾਲ ਸਾਂਝੀ ਕੀਤੀ ਤੇ ਉਹਨਾਂ ਨੇ ਡਾਇਰੈਕਸ਼ਨਾਂ ਦਿੱਤੀਆਂ ਕਿ ਉਹਨਾਂ ਦੇ ਅੱਜ ਜਿਹੜੀ ਕਾਰਵਾਈ ਕੀਤੀ ਜਾਵੇ। ਅੱਜ ਉਹਨਾਂ ਦੇ ਕਾਰਵਾਈ ਹੋਈ ਹੈਗੀ ਆ। ਉਹਨਾਂ ਦੇ ਕਾਫੀ ਦੇਰ ਤੋਂ ਜਿਹੜਾ ਅੰਦਰ ਹੈਗਾ ਖਾਣ ਵਾਲਾ ਜਿਹੜਾ ਮਿਠਾਈਆਂ ਨੇ ਉਹ ਪਈਆਂ ਸੀਗੀਆਂ, ਜੋ ਕਿ ਡਿਸਟਰੋਏ ਕੀਤੀਆਂ ਗਈਆਂ ਔਰ ਕਾਫੀ ਸਾਰੀਆਂ ਮਿਠਾਈਆਂ ਦੇ ਸੈਂਪਲ ਭਰੇ ਗਏ ਆ। ਮੇਰੀ ਜਨਤਾ ਨੂੰ ਇਹੀ ਅਪੀਲ ਹੈ ਕਿ 70% ਲੋਕ ਜਿਹੜਾ ਮਿਲਾਵਟ ਵਾਲਾ ਸਮਾਨ ਵੇਚਦੇ ਨੇ ਔਰ ਸਾਨੂੰ ਸਭ ਨੂੰ ਅਵੇਅਰ ਹੋਣਾ ਚਾਹੀਦਾ। ਜਿੱਥੇ ਵੀ ਕੋਈ ਇਦਾਂ ਦੀ ਇਨਫੋਰਮੇਸ਼ਨ ਹੁੰਦੀ ਆ, ਉਹ ਸਾਂਝੀ ਕਰੋ ਤਾਂ ਕਿ ਅਸੀਂ ਆਪਣੇ ਆਉਣ ਵਾਲੇ ਬੱਚਿਆਂ ਨੂੰ, ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਨਾਂ ਮਿਲਾਵਟਖੋਰਾਂ ਤੋਂ ਬਚਾ ਸਕੀਏ।
ਮੈਂ ਯੋਗੇਸ਼ ਗੋਇਲ, ਫੂਡ ਸੇਫਟੀ ਅਫਸਰ, Ludhiana.
ਯੋਗੇਸ਼ ਜੀ, ਇਹ ਪੂਰਾ ਮਾਮਲਾ ਕੀ ਹੈ?
ਅੱਜ ਸਾਨੂੰ ਜਿਹੜੀ ਸੂਚਨਾ ਮਿਲੀ ਸੀ ਕਿ ਕੋਲਡ ਸਟੋਰ ਦੇ ਵਿੱਚ ਜਿਹੜੀ ਹੈਗੀ ਮਠਾਈ ਸਟੋਰ ਹੈਗੀ ਹੈ, ਅਸੀਂ ਸਿਹਤ ਵਿਭਾਗ ਵੱਲੋਂ ਜਿਹੜੀ ਇੱਥੇ ਛਾਪੇਮਾਰੀ ਕੀਤੀ ਗਈ। ਮੌਕੇ ਤੇ ਜਿਹੜਾ 160 ਕਿਲੋ ਦੇ ਕਰੀਬ ਜਿਹੜੇ ਪੁਰਾਣੀ ਮਿਠਾਈ ਪਾਈ ਗਈ ਹੈ। ਮੌਕੇ ਤੇ ਟੀਮ ਵੱਲੋਂ ਜਿਹੜੇ ਹੈਗੇ ਦੋ ਸੈਂਪਲ ਲਿੱਤੇ ਗਏ ਹਨ ਤੇ ਜਿਹੜੀ ਮਿਠਾਈ ਖਰਾਬ ਪਾਈ ਗਈ ਸੀ, ਉਹ ਮੌਕੇ ਤੇ ਡਿਸਟਰੋਏ, ਖੱਡਾ ਪੁੱਟ ਕੇ ਜਿਹੜੀ ਹੈਗੀ ਹੈ ਮੌਕੇ ਤੇ ਡਿਸਟਰੋਏ ਕਰ ਦਿੱਤੀ ਗਈ ਹੈ।
ਅੱਛਾ, ਹੈਲਥ ਡਿਪਾਰਟਮੈਂਟ ਨੂੰ ਕਿਵੇਂ ਪਤਾ ਲੱਗਿਆ ਇਹ ਸਾਰੀ ਜਾਣਕਾਰੀ ਦਾ? ਇੱਦਾਂ ਦੇ ਹੋਰ ਵੀ ਕੋਲਡ ਸਟੋਰ ਹੋਣਗੇ ਜਿੱਥੇ ਐਡੀ ਐਡੀ ਪੁਰਾਣੀ ਮਠਿਆਈ ਦੀਵਾਲੀ ਦੇ ਤਿਉਹਾਰ ਤੋਂ ਪਹਿਲੇ?
ਰੈਗੂਲਰ ਇਹ ਜਿਹੜੀ ਹੈਗੀ ਚੈਕਿੰਗ ਹੁੰਦੀ ਹੈਗੀ ਹੈ। ਦੀਵਾਲੀ ਦੇ ਫੈਸਟੀਵਲ ਸੀਜ਼ਨ ਦੇ ਵਿੱਚ ਜਿਹੜੀ ਕੰਜ਼ੰਪਸ਼ਨ ਵੱਧ ਜਾਂਦੀ ਹੈ, ਪ੍ਰੋਡਕਸ਼ਨ ਵੱਧ ਜਾਂਦੀ ਹੈਗੀ ਹੈ, ਤੇ ਹੋਰ ਵੀ ਕੋਲਡ ਸਟੋਰ ਦੀ ਜਿਹੜੀ ਚੈਕਿੰਗ ਹੈ ਜਾਰੀ ਹੈ।
ਅੱਛਾ, ਇਹ ਮਿੱਟੀ ਦੇ ਵਿੱਚ ਦਬਾਈ ਜਾ ਰਹੀ ਹੈ ਤਾਂ ਕਿ ਕਿਸੇ ਦੇ ਹੱਥ ਨਾ ਆਵੇ, ਹਨਾ?
ਹਾਂ, ਬਿਲਕੁਲ। ਇਹ ਜਿਹੜੀ non fit for human consumption ਸੀਗੀ, ਜਿਹੜਾ ਹੈਗਾ ਕਿ ਇਹ ਪ੍ਰੋਪਰ ਜਿਹੜਾ ਡਿਸਟਰੋਏ ਪ੍ਰੋਸੀਜਰ ਉਹ ਅਡਾਪਟ ਕੀਤਾ ਗਿਆ ਹੈ।
ਇੱਕ ਵਾਰੀ ਹੋਰ ਦੱਸਣਾ ਵੀ ਕਿੰਨੇ ਕੁਇੰਟਲ ਹੈ ਟੋਟਲ?
160 kg ਹੈ ਸਵੀਟਸ।
ਜਿਹਦੇ ਵਿੱਚ ਰਸਗੁੱਲੇ, ਬਰਫੀ?
ਰਸਗੁੱਲੇ ਪਰ।
ਮੇਰਾ ਨਾਮ ਰਮੇਸ਼ ਬਾਂਗੜ ਹੈ, ਮੈਂ ਐਕਟਿਵ ਐਂਟੀ ਕਰਪਸ਼ਨ ਗਰੁੱਪ ਦਾ ਪ੍ਰੈਜ਼ੀਡੈਂਟ ਹਾਂ, ਕਿਉਂਕਿ ਅਸੀਂ ਪਿਛਲੇ ਕਾਫੀ ਸਮੇਂ ਦੇ ਉੱਤੋਂ ਕਰਪਸ਼ਨ ਦੇ ਖਿਲਾਫ ਔਰ ਮਿਲਾਵਟਖੋਰੀ ਦੇ ਖਿਲਾਫ ਜਿਹੜੀ ਆਵਾਜ਼ ਚੱਕਦੇ ਆ ਰਹੇ ਹਾਂ। ਕੱਲ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿਸਾਨ ਕੋਲਡ ਸਟੋਰ ਜੋ ਜਲੰਧਰ ਬਾਈਪਾਸ ਦੇ ਕੋਲ ਹੈ, ਤੇ ਮੈਂ ਉਹ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਸਿਵਲ ਸਰਜਨ ਮੈਮ ਨਾਲ ਸਾਂਝੀ ਕੀਤੀ, ਉਹਨਾਂ ਨੇ ਹੈਲਥ ਮਿਨਿਸਟਰ ਸਾਹਿਬ ਨਾਲ ਸਾਂਝੀ ਕੀਤੀ ਤੇ ਉਹਨਾਂ ਨੇ ਡਾਇਰੈਕਸ਼ਨਾਂ ਦਿੱਤੀਆਂ ਕਿ ਉਹਨਾਂ ਦੇ ਅੱਜ ਜਿਹੜੀ ਕਾਰਵਾਈ ਕੀਤੀ ਜਾਵੇ। ਅੱਜ ਉਹਨਾਂ ਦੇ ਕਾਰਵਾਈ ਹੋਈ ਹੈਗੀ ਆ। ਉਹਨਾਂ ਦੇ ਕਾਫੀ ਦੇਰ ਤੋਂ ਜਿਹੜਾ ਅੰਦਰ ਹੈਗਾ ਖਾਣ ਵਾਲਾ ਜਿਹੜਾ ਮਠਾਈਆਂ ਨੇ ਉਹ ਪਈਆਂ ਸੀਗੀਆਂ, ਜੋ ਕਿ ਡਿਸਟਰੋਏ ਕੀਤੀਆਂ ਗਈਆਂ ਔਰ ਕਾਫੀ ਸਾਰੀਆਂ ਮਠਾਈਆਂ ਦੇ ਸੈਂਪਲ ਭਰੇ ਗਏ ਆ। ਮੇਰੀ ਜਨਤਾ ਨੂੰ ਇਹੀ ਅਪੀਲ ਹੈ ਕਿ 70% ਲੋਕ ਜਿਹੜਾ ਮਿਲਾਵਟ ਵਾਲਾ ਸਮਾਨ ਵੇਚਦੇ ਨੇ ਔਰ ਸਾਨੂੰ ਸਭ ਨੂੰ ਅਵੇਅਰ ਹੋਣਾ ਚਾਹੀਦਾ। ਜਿੱਥੇ ਵੀ ਕੋਈ ਇਦਾਂ ਦੀ ਇਨਫੋਰਮੇਸ਼ਨ ਹੁੰਦੀ ਆ, ਉਹ ਸਾਂਝੀ ਕਰੋ ਤਾਂ ਕਿ ਅਸੀਂ ਆਪਣੇ ਆਉਣ ਵਾਲੇ ਬੱਚਿਆਂ ਨੂੰ, ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਨਾਂ ਮਿਲਾਵਟਖੋਰਾਂ ਤੋਂ ਬਚਾ ਸਕੀਏ।
ਮੈਂ Yogesh Goyal, food safety officer, Ludhiana.
Yogesh ji, ਇਹ ਪੂਰਾ ਮਾਮਲਾ ਕੀ ਹੈ?
ਅੱਜ ਸਾਨੂੰ ਜਿਹੜੀ ਸੂਚਨਾ ਮਿਲੀ ਸੀ ਕਿ ਕੋਲਡ ਸਟੋਰ ਦੇ ਵਿੱਚ ਜਿਹੜੀ ਹੈਗੀ ਮਠਾਈ ਸਟੋਰ ਹੈਗੀ ਹੈ, ਅਸੀਂ ਸਿਹਤ ਵਿਭਾਗ ਵੱਲੋਂ ਜਿਹੜੀ ਇੱਥੇ ਛਾਪੇਮਾਰੀ ਕੀਤੀ ਗਈ। ਮੌਕੇ ਤੇ ਜਿਹੜਾ 160 ਕਿਲੋ ਦੇ ਕਰੀਬ ਜਿਹੜੇ ਪੁਰਾਣੀ ਮਿਠਾਈ ਪਾਈ ਗਈ ਹੈ। ਮੌਕੇ ਤੇ ਟੀਮ ਵੱਲੋਂ ਜਿਹੜੇ ਹੈਗੇ ਦੋ ਸੈਂਪਲ ਲਿੱਤੇ ਗਏ ਹਨ ਤੇ ਜਿਹੜੀ ਮਿਠਾਈ ਖਰਾਬ ਪਾਈ ਗਈ ਸੀ, ਉਹ ਮੌਕੇ ਤੇ ਡਿਸਟਰੋਏ, ਖੱਡਾ ਪੁੱਟ ਕੇ ਜਿਹੜੀ ਹੈਗੀ ਹੈ ਮੌਕੇ ਤੇ ਡਿਸਟਰੋਏ ਕਰ ਦਿੱਤੀ ਗਈ ਹੈ।
ਅੱਛਾ, ਹੈਲਥ ਡਿਪਾਰਟਮੈਂਟ ਨੂੰ ਕਿਵੇਂ ਪਤਾ ਲੱਗਿਆ ਇਹ ਸਾਰੀ ਜਾਣਕਾਰੀ ਦਾ? ਇਦਾਂ ਦੇ ਹੋਰ ਵੀ ਕੋਲਡ ਸਟੋਰ ਹੋਣਗੇ ਜਿੱਥੇ ਐਡੀ ਐਡੀ ਪੁਰਾਣੀ ਮਠਿਆਈ ਦੀਵਾਲੀ ਦੇ ਤਿਉਹਾਰ ਤੋਂ ਪਹਿਲੇ?
ਰੈਗੂਲਰ ਇਹ ਜਿਹੜੀ ਹੈਗੀ ਚੈਕਿੰਗ ਹੁੰਦੀ ਹੈਗੀ ਹੈ। ਦੀਵਾਲੀ ਦੇ ਫੈਸਟੀਵਲ ਸੀਜ਼ਨ ਦੇ ਵਿੱਚ ਜਿਹੜੀ ਕੰਜ਼ੰਪਸ਼ਨ ਵੱਧ ਜਾਂਦੀ ਹੈ, ਪ੍ਰੋਡਕਸ਼ਨ ਵੱਧ ਜਾਂਦੀ ਹੈਗੀ ਹੈ, ਤੇ ਹੋਰ ਵੀ ਕੋਲਡ ਸਟੋਰ ਦੀ ਜਿਹੜੀ ਚੈਕਿੰਗ ਹੈ ਜਾਰੀ ਹੈ।
ਅੱਛਾ, ਇਹ ਮਿੱਟੀ ਦੇ ਵਿੱਚ ਦਬਾਈ ਜਾ ਰਹੀ ਹੈ ਤਾਂ ਕਿ ਕਿਸੇ ਦੇ ਹੱਥ ਨਾ ਆਵੇ, ਹਨਾ?
ਹਾਂ, ਬਿਲਕੁਲ। ਇਹ ਜਿਹੜੀ non fit for human consumption ਸੀਗੀ, ਜਿਹੜਾ ਹੈਗਾ ਕਿ ਇਹ ਪ੍ਰੋਪਰ ਜਿਹੜਾ ਡਿਸਟਰੋਏ ਪ੍ਰੋਸੀਜਰ ਉਹ ਅਡਾਪਟ ਕੀਤਾ ਗਿਆ ਹੈ।
ਇੱਕ ਵਾਰੀ ਹੋਰ ਦੱਸਣਾ ਵੀ ਕਿੰਨੇ ਕੁਇੰਟਲ ਹੈ ਟੋਟਲ?
160 kg ਹੈ ਸਵੀਟਸ।
ਜਿਹਦੇ ਵਿੱਚ ਰਸਗੁੱਲੇ, ਬਰਫੀ?
ਰਸਗੁੱਲੇ ਪਰ।
ਮੇਰਾ ਨਾਮ ਰਮੇਸ਼ ਬਾਂਗੜ ਹੈ, ਮੈਂ ਐਕਟਿਵ ਐਂਟੀ ਕਰਪਸ਼ਨ ਗਰੁੱਪ ਦਾ ਪ੍ਰੈਜ਼ੀਡੈਂਟ ਹਾਂ, ਕਿਉਂਕਿ ਅਸੀਂ ਪਿਛਲੇ ਕਾਫੀ ਸਮੇਂ ਦੇ ਉੱਤੋਂ ਕਰਪਸ਼ਨ ਦੇ ਖਿਲਾਫ ਔਰ ਮਿਲਾਵਟਖੋਰੀ ਦੇ ਖਿਲਾਫ ਜਿਹੜੀ ਆਵਾਜ਼ ਚੱਕਦੇ ਆ ਰਹੇ ਹਾਂ। ਕੱਲ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿਸਾਨ ਕੋਲਡ ਸਟੋਰ ਜੋ ਜਲੰਧਰ ਬਾਈਪਾਸ ਦੇ ਕੋਲ ਹੈ, ਤੇ ਮੈਂ ਉਹ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਸਿਵਲ ਸਰਜਨ ਮੈਮ ਨਾਲ ਸਾਂਝੀ ਕੀਤੀ, ਉਹਨਾਂ ਨੇ ਹੈਲਥ ਮਿਨਿਸਟਰ ਸਾਹਿਬ ਨਾਲ ਸਾਂਝੀ ਕੀਤੀ ਤੇ ਉਹਨਾਂ ਨੇ ਡਾਇਰੈਕਸ਼ਨਾਂ ਦਿੱਤੀਆਂ ਕਿ ਉਹਨਾਂ ਦੇ ਅੱਜ ਜਿਹੜੀ ਕਾਰਵਾਈ ਕੀਤੀ ਜਾਵੇ। ਅੱਜ ਉਹਨਾਂ ਦੇ ਕਾਰਵਾਈ ਹੋਈ ਹੈਗੀ ਆ। ਉਹਨਾਂ ਦੇ ਕਾਫੀ ਦੇਰ ਤੋਂ ਜਿਹੜਾ ਅੰਦਰ ਹੈਗਾ ਖਾਣ ਵਾਲਾ ਜਿਹੜਾ ਮਠਾਈਆਂ ਨੇ ਉਹ ਪਈਆਂ ਸੀਗੀਆਂ, ਜੋ ਕਿ ਡਿਸਟਰੋਏ ਕੀਤੀਆਂ ਗਈਆਂ ਔਰ ਕਾਫੀ ਸਾਰੀਆਂ ਮਠਾਈਆਂ ਦੇ ਸੈਂਪਲ ਭਰੇ ਗਏ ਆ। ਮੇਰੀ ਜਨਤਾ ਨੂੰ ਇਹੀ ਅਪੀਲ ਹੈ ਕਿ 70% ਲੋਕ ਜਿਹੜਾ ਮਿਲਾਵਟ ਵਾਲਾ ਸਮਾਨ ਵੇਚਦੇ ਨੇ ਔਰ ਸਾਨੂੰ ਸਭ ਨੂੰ ਅਵੇਅਰ ਹੋਣਾ ਚਾਹੀਦਾ। ਜਿੱਥੇ ਵੀ ਕੋਈ ਇਦਾਂ ਦੀ ਇਨਫੋਰਮੇਸ਼ਨ ਹੁੰਦੀ ਆ, ਉਹ ਸਾਂਝੀ ਕਰੋ ਤਾਂ ਕਿ ਅਸੀਂ ਆਪਣੇ ਆਉਣ ਵਾਲੇ ਬੱਚਿਆਂ ਨੂੰ, ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਨਾਂ ਮਿਲਾਵਟਖੋਰਾਂ ਤੋਂ ਬਚਾ ਸਕੀਏ।
ਮੈਂ Yogesh Goyal, food safety officer, Ludhiana.
Yogesh ji, ਇਹ ਪੂਰਾ ਮਾਮਲਾ ਕੀ ਹੈ?
ਅੱਜ ਸਾਨੂੰ ਜਿਹੜੀ ਸੂਚਨਾ ਮਿਲੀ ਸੀ ਕਿ ਕੋਲਡ ਸਟੋਰ ਦੇ ਵਿੱਚ ਜਿਹੜੀ ਹੈਗੀ ਮਠਾਈ ਸਟੋਰ ਹੈਗੀ ਹੈ, ਅਸੀਂ ਸਿਹਤ ਵਿਭਾਗ ਵੱਲੋਂ ਜਿਹੜੀ ਇੱਥੇ ਛਾਪੇਮਾਰੀ ਕੀਤੀ ਗਈ। ਮੌਕੇ ਤੇ ਜਿਹੜਾ 160 ਕਿਲੋ ਦੇ ਕਰੀਬ ਜਿਹੜੇ ਪੁਰਾਣੀ ਮਿਠਾਈ ਪਾਈ ਗਈ ਹੈ। ਮੌਕੇ ਤੇ ਟੀਮ ਵੱਲੋਂ ਜਿਹੜੇ ਹੈਗੇ ਦੋ ਸੈਂਪਲ ਲਿੱਤੇ ਗਏ ਹਨ ਤੇ ਜਿਹੜੀ ਮਿਠਾਈ ਖਰਾਬ ਪਾਈ ਗਈ ਸੀ, ਉਹ ਮੌਕੇ ਤੇ ਡਿਸਟਰੋਏ, ਖੱਡਾ ਪੁੱਟ ਕੇ ਜਿਹੜੀ ਹੈਗੀ ਹੈ ਮੌਕੇ ਤੇ ਡਿਸਟਰੋਏ ਕਰ ਦਿੱਤੀ ਗਈ ਹੈ।
ਅੱਛਾ, ਹੈਲਥ ਡਿਪਾਰਟਮੈਂਟ ਨੂੰ ਕਿਵੇਂ ਪਤਾ ਲੱਗਿਆ ਇਹ ਸਾਰੀ ਜਾਣਕਾਰੀ ਦਾ? ਇਦਾਂ ਦੇ ਹੋਰ ਵੀ ਕੋਲਡ ਸਟੋਰ ਹੋਣਗੇ ਜਿੱਥੇ ਐਡੀ ਐਡੀ ਪੁਰਾਣੀ ਮਠਿਆਈ ਦੀਵਾਲੀ ਦੇ ਤਿਉਹਾਰ ਤੋਂ ਪਹਿਲੇ?
ਰੈਗੂਲਰ ਇਹ ਜਿਹੜੀ ਹੈਗੀ ਚੈਕਿੰਗ ਹੁੰਦੀ ਹੈਗੀ ਹੈ। ਦੀਵਾਲੀ ਦੇ ਫੈਸਟੀਵਲ ਸੀਜ਼ਨ ਦੇ ਵਿੱਚ ਜਿਹੜੀ ਕੰਜ਼ੰਪਸ਼ਨ ਵੱਧ ਜਾਂਦੀ ਹੈ, ਪ੍ਰੋਡਕਸ਼ਨ ਵੱਧ ਜਾਂਦੀ ਹੈਗੀ ਹੈ। ਤੇ ਹੋਰ ਵੀ ਕੋਲਡ ਸਟੋਰ ਦੀ ਜਿਹੜੀ ਚੈਕਿੰਗ ਹੈ ਜਾਰੀ ਹੈ।
ਅੱਛਾ, ਇਹ ਮਿੱਟੀ ਦੇ ਵਿੱਚ ਦਬਾਈ ਜਾ ਰਹੀ ਹੈ ਤਾਂ ਕਿ ਕਿਸੇ ਦੇ ਹੱਥ ਨਾ ਆਵੇ, ਹਨਾ?
ਹਾਂ, ਬਿਲਕੁਲ। ਇਹ ਜਿਹੜੀ non fit for human consumption ਸੀਗੀ, ਜਿਹੜਾ ਹੈਗਾ ਕਿ ਇਹ ਪ੍ਰੋਪਰ ਜਿਹੜਾ ਡਿਸਟਰੋਏ ਪ੍ਰੋਸੀਜਰ ਉਹ ਅਡਾਪਟ ਕੀਤਾ ਗਿਆ ਹੈ।
ਇੱਕ ਵਾਰੀ ਹੋਰ ਦੱਸਣਾ ਵੀ ਕਿੰਨੇ ਕੁਇੰਟਲ ਹੈ ਟੋਟਲ?
160 kg ਹੈ ਸਵੀਟਸ।
ਜਿਹਦੇ ਵਿੱਚ ਰਸਗੁੱਲੇ, ਬਰਫੀ?
ਰਸਗੁੱਲੇ ਪਰ।
ਮੇਰਾ ਨਾਮ ਰਮੇਸ਼ ਬਾਂਗੜ ਹੈ, ਮੈਂ ਐਕਟਿਵ ਐਂਟੀ ਕਰਪਸ਼ਨ ਗਰੁੱਪ ਦਾ ਪ੍ਰੈਜ਼ੀਡੈਂਟ ਹਾਂ, ਕਿਉਂਕਿ ਅਸੀਂ ਪਿਛਲੇ ਕਾਫੀ ਸਮੇਂ ਦੇ ਉੱਤੋਂ ਕਰਪਸ਼ਨ ਦੇ ਖਿਲਾਫ ਔਰ ਮਿਲਾਵਟਖੋਰੀ ਦੇ ਖਿਲਾਫ ਜਿਹੜੀ ਆਵਾਜ਼ ਚੱਕਦੇ ਆ ਰਹੇ ਹਾਂ। ਕੱਲ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿਸਾਨ ਕੋਲਡ ਸਟੋਰ ਜੋ ਜਲੰਧਰ ਬਾਈਪਾਸ ਦੇ ਕੋਲ ਹੈ, ਤੇ ਮੈਂ ਉਹ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਸਿਵਲ ਸਰਜਨ ਮੈਮ ਨਾਲ ਸਾਂਝੀ ਕੀਤੀ, ਉਹਨਾਂ ਨੇ ਹੈਲਥ ਮਿਨਿਸਟਰ ਸਾਹਿਬ ਨਾਲ ਸਾਂਝੀ ਕੀਤੀ ਤੇ ਉਹਨਾਂ ਨੇ ਡਾਇਰੈਕਸ਼ਨਾਂ ਦਿੱਤੀਆਂ ਕਿ ਉਹਨਾਂ ਦੇ ਅੱਜ ਜਿਹੜੀ ਕਾਰਵਾਈ ਕੀਤੀ ਜਾਵੇ। ਅੱਜ ਉਹਨਾਂ ਦੇ ਕਾਰਵਾਈ ਹੋਈ ਹੈਗੀ ਆ। ਉਹਨਾਂ ਦੇ ਕਾਫੀ ਦੇਰ ਤੋਂ ਜਿਹੜਾ ਅੰਦਰ ਹੈਗਾ ਖਾਣ ਵਾਲਾ ਜਿਹੜਾ ਮਠਾਈਆਂ ਨੇ ਉਹ ਪਈਆਂ ਸੀਗੀਆਂ, ਜੋ ਕਿ ਡਿਸਟਰੋਏ ਕੀਤੀਆਂ ਗਈਆਂ ਔਰ ਕਾਫੀ ਸਾਰੀਆਂ ਮਠਾਈਆਂ ਦੇ ਸੈਂਪਲ ਭਰੇ ਗਏ ਆ। ਮੇਰੀ ਜਨਤਾ ਨੂੰ ਇਹੀ ਅਪੀਲ ਹੈ ਕਿ 70% ਲੋਕ ਜਿਹੜਾ ਮਿਲਾਵਟ ਵਾਲਾ ਸਮਾਨ ਵੇਚਦੇ ਨੇ ਔਰ ਸਾਨੂੰ ਸਭ ਨੂੰ ਅਵੇਅਰ ਹੋਣਾ ਚਾਹੀਦਾ। ਜਿੱਥੇ ਵੀ ਕੋਈ ਇਦਾਂ ਦੀ ਇਨਫੋਰਮੇਸ਼ਨ ਹੁੰਦੀ ਆ, ਉਹ ਸਾਂਝੀ ਕਰੋ ਤਾਂ ਕਿ ਅਸੀਂ ਆਪਣੇ ਆਉਣ ਵਾਲੇ ਬੱਚਿਆਂ ਨੂੰ, ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਨਾਂ ਮਿਲਾਵਟਖੋਰਾਂ ਤੋਂ ਬਚਾ ਸਕੀਏ।